ਸਕਰੀਨ ਦੇ ਉੱਤੇ ਇੱਕ ਮੁੰਡਾ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਇਸ ਨੇ ਅਜਿਹੀ ਕਰਤੂਤ ਕੀਤੀ ਜਿਸ ਤੋਂ ਬਾਅਦ ਇਹ ਬਦਲ-ਬਦਲ ਕੇ ਕਿਰਾਏ ਦੇ ਮਕਾਨਾਂ ਤੇ ਵੀ ਰਹਿ ਰਿਹਾ ਸੀ ਤਾਂ ਕਿ ਇਸ ਦੀ ਪਹਿਚਾਣ ਨਾ ਹੋ ਸਕੇ, ਪਰ ਪੁਲਿਸ ਦੀ ਨਜ਼ਰ ਦੇ ਵਿੱਚੋਂ ਕਿੰਨਾ ਕੁ ਚਿਰ ਇਹ ਬਚ ਸਕਦਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਬਠਿੰਡਾ ਸੀਆਈਏ ਸਟਾਫ 1 ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ 56 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਨਸ਼ਾ ਤਸਕਰ ਦੇ ਖਿਲਾਫ ਪਹਿਲਾਂ ਵੀ ਬਠਿੰਡਾ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਕਈ ਮਾਮਲੇ ਦਰਜ ਨੇ ਅਤੇ ਇਹ ਬਦਲ-ਬਦਲ ਕੇ ਮਕਾਨ ਕਿਰਾਏ ਤੇ ਲੈ ਕੇ ਰਹਿੰਦਾ ਸੀ। ਨਸ਼ਾ ਤਸਕਰ ਜਦੋਂ ਇਸ ਦੇ ਉੱਤੇ ਸ਼ੱਕ ਹੋਇਆ ਤਾਂ ਪੁਲਿਸ ਇਸ ਨੂੰ ਗ੍ਰਿਫਤਾਰ ਨਾ ਕਰ ਸਕੇ, ਤਾਂ ਫਿਰ ਇਹ ਬਦਲ ਕੇ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿੰਦਾ ਸੀ, ਪਰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਮਾੜੇ ਅਨਸਰਾਂ ਦੇ ਵਰਖਲਾਫ ਸਾਡੀ ਲਗਾਤਾਰਤਾ ਦੇ ਵਿੱਚ ਇੱਕ ਮੁਹਿੰਮ ਵਿੱਢੀ ਹੋਈ ਆ। ਇਸ ਦੇ ਅਧੀਨ ਹੀ ਸਾਡਾ ਇੱਕ ਸੀਆਈਏ ਸਟਾਫ 1 ਵਾਲੇ ਏਐਸਆਈ ਪਰਮਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਬੱਸ ਅੱਡਾ ਨੇੜੇ ਗਣੇਸ਼ਾ ਬਸਤੀ ਤੋਂ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਉਸ ਤੇ ਕਾਬੂ ਕਰਕੇ ਉਸ ਤੋਂ ਅਸੀਂ 56 ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਆ, ਜਿਹੜਾ ਕਿ ਇਹ ਪਹਿਲਾਂ ਤਾਂ ਇਹ ਗੁਰੂ ਤੇਗ ਬਹਾਦਰ ਮਹੱਲੇ ਦੇ ਵਿੱਚ ਰਹਿੰਦਾ ਸੀ। ਇਹ ਬਾਰ-ਬਾਰ ਸ਼ਹਿਰ ਦੇ ਵਿੱਚ ਮਹੱਲੇ ਬਦਲ-ਬਦਲ ਕੇ ਰਹਿ ਰਿਹਾ। ਹੁਣ ਇਹ ਫੇਜ਼ 4 ਬਠਿੰਡਾ ਦੇ ਵਿੱਚ ਰਹਿ ਰਿਹਾ।
ਇੱਥੇ ਪਹਿਲਾਂ ਹੀ ਮੁਕੱਦਮੇ ਦਰਜ ਹੈ ਸਰ?
ਹਾਂ, ਇਹ ਜਿਹੜਾ ਵਿਅਕਤੀ ਆ, ਇਹ ਨਸ਼ੇ ਦਾ ਸੌਦਾਗਰ ਹੈ ਤੇ ਇਹਦੇ ਤੇ ਪਹਿਲਾਂ ਵੀ 7 ਵੱਖ-ਵੱਖ ਥਾਣੇ, ਸਾਡੇ ਬਠਿੰਡਾ ਜ਼ਿਲ੍ਹੇ ਦੇ ਥਾਣਿਆਂ ਦੇ ਵਿੱਚ 7 ਐਨਡੀਪੀਐਸ ਐਕਟ ਅਧੀਨ ਮੁਕੱਦਮੇ ਦਰਜ ਆ। ਤੇ ਅਸੀਂ ਇਹਦੀ ਜਿੰਨੇ ਵੀ ਇਹਨੇ ਇਹਨਾਂ ਤੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਆ ਤੇ ਉਹ ਉਸ ਨੂੰ ਅਸੀਂ ਐਨਡੀਪੀਐਸ ਐਕਟ ਦੇ ਅਧੀਨ ਧਾਰਾਵਾਂ ਅਧੀਨ ਉਹਨੂੰ ਵੀ ਅਸੀਂ ਫਰੀਜ਼ ਕਰਵਾ ਰਹੇ ਹਾਂ ਤੇ ਬਾਅਦ ਦੇ ਵਿੱਚ ਇਹਦੀ ਨਿਲਾਮੀ ਕਰਵਾਈ ਜਾਊਗੀ।
ਸਰ, ਰਹਿਣ ਵਾਲੇ ਕਿੱਥੋਂ ਨੇ?
ਇਹ ਜਿਹੜਾ ਵਿਅਕਤੀ ਆ, ਇਹ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਮਹੱਲਾ, ਗੁਰੂ ਤੇਗ ਬਹਾਦਰ ਬਠਿੰਡਾ ਵਿਖੇ ਰਹਿੰਦਾ ਸੀ ਤੇ ਮਹੱਲੇ ਬਦਲ ਬਦਲ ਕੇ ਰਹਿਣ ਦਾ ਆਦੀ ਆ ਤੇ ਹੁਣ ਇਹ ਫੇਜ਼ ਨੰਬਰ 4 ਬਠਿੰਡਾ ਦੇ ਵਿੱਚ ਰਿਹਾਇਸ਼ ਰੱਖ ਰਿਹਾ।
ਕੀ ਕੰਮ ਕਰਦੇ ਨੇ ਸਰ?
ਇਹ ਬਸ ਦਿਖਾਵੇ ਦੇ ਤੌਰ ਤੇ ਇਹ ਲੋਕਾਂ ਨੂੰ ਸ਼ੋਅ ਪ੍ਰਾਪਰਟੀ ਡੀਲਰਿੰਗ ਦਾ ਕੰਮ ਕਰਦਾ ਤੇ ਪਰ ਇਹ ਵੇਚਦਾ ਨਸ਼ੇ ਦਾ ਧੰਦਾ ਕਰਦਾ।
ਖੈਰ, ਦੇਖਿਆ ਜਾਵੇ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ, ਜਿਹਦੇ ਚੱਲਦੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।